ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਦਾ, ਕੀ ਹਾਲ ਚਾਲ ਆ? ਦੇਖੋ, ਵੈਸੇ ਤਾਂ ਕੱਲ੍ਹ ਨੂੰ ਮੈਂ ਏਸੀ ਚੈਨਲ ਦੇ ਉੱਪਰ ਇੱਕ ਵੱਡੀ ਵੀਡੀਓ ਲੈ ਕੇ ਆਉਂਗਾ, ਜਿਹਦੇ ਉੱਪਰ ਪ੍ਰੋਪਰ ਜਾਣਕਾਰੀ ਦਊਂਗਾ, ਜਿਸ ਤਰ੍ਹਾਂ ਸਕਾਟਲੈਂਡ ਦੇ ਕੇਅਰ ਹੋਮ ਦੇ ਵੀਜ਼ੇ ਓਪਨ ਹੋਏ ਆ, ਤੇ ਉਹ ਸਾਰੀ ਮੈਂ ਜਾਣਕਾਰੀ ਦਊਂਗਾ ਵਿਦ ਡਾਕੂਮੈਂਟ ਨਾਲ ਲਾ ਕੇ। ਤੇ ਬਾਕੀ ਦੇਖੋ, ਜਿਹੜੇ ਸਕਾਟਲੈਂਡ ਦੇ ਕੇਅਰ ਹੋਮ ਦੇ ਵੀਜ਼ੇ ਓਪਨ ਹੋਏ ਆ, ਪਹਿਲੀ ਗੱਲ ਇਹ ਆ ਕਿ ਉਹਦੇ ਵਿੱਚ ਡਿਪੈਂਡੈਂਟ ਨਹੀਂ, ਸਿੰਗਲ ਬੰਦਾ ਹੀ ਆ ਸਕਦਾ ਹੈ, ਫੈਮਿਲੀ ਨਹੀਂ ਲਿਆ ਸਕਦਾ। ਅੱਗੇ ਓਪਨ ਹੋ ਜਾਣ, ਪਤਾ ਨਹੀਂ, ਫਿਲਹਾਲ ਹਜੇ ਇਦਾਂ ਆ। ਤੇ ਬਾਕੀ ਫੈਮਿਲੀ ਲਿਆ ਕੇ ਇੱਥੇ ਕਰਨਾ ਵੀ ਕੀ ਆ, ਡਿਪੈਂਡੈਂਟ ਨਾਲ ਲਿਆ ਕੇ ਕਰਨਾ ਵੀ ਕੀ ਆ? ਅੱਗੇ ਵੀ ਜਿੰਨੇ ਲੈ ਕੇ ਆਏ ਕੇਅਰ ਹੋਮ ਤੇ, ਸਾਰਿਆਂ ਨੂੰ ਪਤਾ ਹੀ ਆ, ਜਿੰਨੇ ਵੀ ਆਏ ਆ, ਵੀ ਇੱਥੇ ਬਾਅਦ ਚ ਕਿੱਦਾਂ ਤਕਲੀਫਾਂ ਹੋਈਆਂ, ਕਿੱਦਾਂ ਤੰਗੀਆਂ ਹੋਈਆਂ ਆ। ਠੀਕ ਹੈ ਜੀ, ਇਕੱਲਾ ਹੀ ਬੰਦਾ ਆਵੇ, ਕਮਾਈ ਕਰੇ, ਪਹਿਲਾਂ ਆਪ ਸੈਟਲ ਹੋਵੇ, ਬਾਅਦ ਚ ਫਿਰ ਪਿੱਛੋਂ ਹੌਲੀ ਹੌਲੀ ਮੰਗਾਈ ਜਾਵੇ ਸਾਰਿਆਂ ਨੂੰ। ਤੇ ਬਾਕੀ ਜੋ ਐਗਰੀਕਲਚਰ ਦੇ, ਫਰੂਟ ਪੈਕਿੰਗ ਦੇ, ਇਹਦੇ ਉੱਪਰ ਵੀ ਜੋ ਨਵੀਂ ਅਪਡੇਟ ਆਈ ਆ, ਸਾਰਿਆਂ ਦੀ ਮੈਂ ਜਾਣਕਾਰੀ ਪਾਊਂਗਾ, ਵੀਡੀਓ ਜ਼ਰੂਰ ਦੇਖਿਓ। ਤੇ ਦੇਖੋ, ਸਾਡੀ ਤਾਂ ਇਹੀ ਕੋਸ਼ਿਸ਼ ਹੁੰਦੀ ਹੈ, ਜਿਹੜਾ ਵੀ ਕੇਸ ਅਪਲਾਈ ਕੀਤਾ ਉਹਦਾ ਵੀਜ਼ਾ ਲੱਗੇ ਹੀ ਲੱਗੇ। ਤੇ ਬਾਕੀ ਸਭ ਤੋਂ ਵੱਡੀ ਬੰਦੇ ਦੀ ਆਪਣੀ ਕਿਸਮਤ ਆ ਤੇ ਇਮੀਗ੍ਰੇਸ਼ਨ ਦੀ ਮਰਜ਼ੀ ਆ। ਅਸੀਂ ਆਪਣੇ ਵੱਲੋਂ ਫਾਈਲਿੰਗ ਬੈਸਟ ਕਰੀਦੀ ਆ ਕਿ ਜਿਹਦਾ ਵੀ ਅਪਲਾਈ ਕੀਤਾ ਆ, ਉਹਦਾ ਕੰਮ ਹੋਵੇ ਹੀ ਹੋਵੇ। ਠੀਕ ਹੈ ਜੀ, ਤੇ ਬਾਕੀ thank you, Sat Sri ਅਕਾਲ। ਕੱਲ੍ਹ ਨੂੰ ਵੀਡੀਓ ਜ਼ਰੂਰ ਦੇਖਿਓ। ਇੰਡੀਆ ਦੇ ਹਿਸਾਬ ਨਾਲ ਸ਼ਾਮ ਨੂੰ 7, 7:30 ਵਜੇ ਆਊਗੀ ਵੀਡੀਓ, ਤੇ ਕੱਲ੍ਹ ਨੂੰ 11 ਤਰੀਕ ਨੂੰ ਇੰਡੀਆ ਦੇ ਹਿਸਾਬ ਨਾਲ ਸ਼ਾਮ ਨੂੰ 6:30, 7 ਵਜੇ ਵੀਡੀਓ ਆਊਗੀ। ਠੀਕ ਹੈ ਜੀ, ਜਿਹਦੇ ਉੱਪਰ ਪ੍ਰੋਪਰ ਜਾਣਕਾਰੀ ਦਿੱਤੀ ਹੋਊਗੀ।